ਕਿਹੜੇ ਕਹਿੰਦੇ ਬੜਾ ਉਹ ਧੜੇਬਾਜ਼ ਆ, ਬੜਾ ਜੀ ਉਹ ਜ਼ਬਾਨ ਦਾ ਪੱਕਾ ਹੈ। ਸ਼ਾਇਦ ਮੈਨੂੰ ਲੱਗਦਾ ਨਾ ਸੁੱਖੀ ਰੰਧਾਵਾ ਕਿਸੇ ਗੱਲ ਦਾ ਪੱਕਾ ਤੇ ਨਾ ਕੈਪਟਨ ਹੀ ਪੱਕਾ। ਦੋਵੇਂ ਹੀ ਆਪਣੀਆਂ ਗੱਲਾਂ ਤੋਂ ਕੱਚੇ ਆ। ਸੁੱਖੀ ਰੰਧਾਵਾ ਅੱਜ ਤੋਂ 4 ਸਾਲ ਪਹਿਲਾਂ 21 ਚ ਕੁਝ ਕਹਿੰਦਾ ਸੀ, ਅੱਜ ਕੁਝ ਕਹਿ ਰਿਹਾ। ਇਸ ਕਰਕੇ ਸੁੱਖੀ ਰੰਧਾਵੇ ਦਾ ਬਿਆਨ ਜਿਹੜਾ, ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਹੈ। ਉਹ ਜ਼ਰੂਰ ਕਿਤੇ ਨਾ ਕਿਤੇ ਉੱਤੇ ਬੀਜੇਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਬੀਜੇਪੀ ਵੱਲ ਜਾਣਾ ਚਾਹੁੰਦੇ ਆ, ਕਾਂਗਰਸ ਨੂੰ ਡੋਬਣਾ ਚਾਹੁੰਦੇ ਆ, ਜਿਹੜੀ ਮਾੜੀ ਪੱਲੀ ਕਾਂਗਰਸ ਹੈਗੀ ਆ। ਉਹ ਸੁੱਖੀ ਰੰਧਾਵੇ ਦਾ ਬਿਆਨ ਜਿਹੜਾ, ਉਹ ਕਾਂਗਰਸ ਦੇ ਵਿਰੁੱਧ ਵੀ ਆ ਤੇ ਪੰਜਾਬ ਦੇ ਵਿਰੁੱਧ ਵੀ ਆ। ਜਿਹੜੇ ਬੰਦੇ ਨੇ ਪੰਜਾਬ ਦਾ ਕੀਤਾ ਕੁਛ ਨਹੀਂ, ਜਿਹੜਾ ਬੰਦਾ ਨੌਕਰੀਆਂ ਦਾ ਲਾਰਾ ਲਾ ਕੇ, ਨਸ਼ੇ ਦਾ ਲਾਰਾ ਲਾ ਕੇ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਆਪਣੀ ਕਿਸੇ ਜ਼ਬਾਨ ਤੇ ਪੱਕਾ ਨਹੀਂ ਰਿਹਾ। ਅੱਜ ਯਾਰ ਤੁਸੀਂ ਬੰਦੇ ਹੋ ਕੀ ਹੋ? ਸੁੱਖੀ ਰੰਧਾਵਾ ਜੀ, ਤੁਹਾਡੀ ਜ਼ਬਾਨ ਹੈ ਕੀ ਹੈ? 21 ਤੁਸੀਂ ਲੋਕਾਂ ਨੂੰ ਕਹਿੰਦੇ ਹੋ ਮੈਂ ਸਭ ਤੋਂ ਵਧੀਆ ਜੀ, ਮੈਨੂੰ ਮੁੱਖ ਮੰਤਰੀ ਬਣਾਓ। ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਸਭ ਤੋਂ ਵਧੀਆ, ਮੈਨੂੰ ਬਣਾਓ। ਚੰਨੀ ਸਾਹਿਬ ਕਹਿੰਦੇ ਮੈਂ ਸਭ ਤੋਂ ਵਧੀਆ ਜੀ, ਮੈਨੂੰ ਬਣਾਓ। ਕੈਪਟਨ ਭੱਜ ਗਿਆ ਜੀ, ਕੈਪਟਨ ਮਿਲਦਾ ਨਹੀਂ ਜੀ, ਕੈਪਟਨ ਨੇ ਜੋ ਵਾਅਦੇ ਕੀਤੇ ਉਹ ਇੱਕ ਨਹੀਂ ਪੂਰਾ ਕੀਤਾ ਜੀ, ਅਸੀਂ ਪੰਜਾਬ ਦੇ ਲੋਕਾਂ 'ਚ ਜਾਣ ਜੋਗੇ ਨਹੀਂ ਗੇ ਜੀ। ਇਸ ਕਰਕੇ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਨਾ ਤੇ ਸੁੱਖੀ ਰੰਧਾਵੇ ਦਾ ਕੋਈ ਸਟੈਂਡ ਹੈ, ਉਹ ਵੀ ਕੱਚਾ, ਤੇ ਨਾ ਕਦੀ ਕੈਪਟਨ ਤੇ ਕੈਪਟਨ ਦੇ ਪਰਿਵਾਰ ਦਾ ਸਟੈਂਡ ਰਿਹਾ। ਉਹ ਹਮੇਸ਼ਾ ਹੀ ਸੱਤਾ ਦੇ ਨਾਲ ਰਹਿੰਦੇ ਆ, ਉਹ ਹਮੇਸ਼ਾ ਹੀ। ਉਹ ਅੱਜ ਨਹੀਂ, ਬਹੁਤ ਚਿਰ ਪਹਿਲਾਂ ਉਹਨਾਂ ਦੀ ਹਿਸਟਰੀ ਹੈ ਕਿ ਜਿਹਦਾ ਰਾਜ ਉਹਦੇ ਰਹੇ, ਉਹ ਹਮੇਸ਼ਾ ਹੀ ਰਾਜਪੂਤ ਹੀ ਰਹੇ, ਜਿਹਦਾ ਰਾਜ ਉਹਦੇ ਪੁੱਤ ਰਹੇ, ਉਹ ਕਿਸੇ ਹੋਰ ਦੇ ਨਹੀਂ ਬਣਦੇ। ਇਸ ਕਰਕੇ ਰੰਧਾਵਾ ਸਾਹਿਬ, ਇਸ ਟਾਈਮ ਦੇ ਉੱਤੇ ਤੁਸੀਂ ਜੇ ਚਾਲ ਚੱਲ ਰਹੇ ਹੋ, ਤੁਸੀਂ ਤੁਹਾਡੀ ਚਾਲ ਨੂੰ ਪੰਜਾਬੀ ਸਮਝਦੇ ਆ, ਪੰਜਾਬੀਆਂ ਨੂੰ ਇੰਨੀ ਕੁ ਸਮਝ ਹੈ, ਇਦਾਂ ਨਾ ਕਰਿਆ ਕਰੋ, ਕਿਉਂਕਿ 4 ਸਾਲ ਹੀ ਲੰਘੇ ਤੁਹਾਡੇ ਬਿਆਨਾਂ ਤੇ। 4 ਸਾਲ ਹੀ ਪਹਿਲਾਂ ਤੁਸੀਂ 1.75 ਮੀਲ ਦੇ ਚੀਫ ਮਿਨਿਸਟਰ ਬਣੇ ਸੀਗੇ। 4 ਸਾਲ ਪਹਿਲੇ, ਬਹੁਤ ਲੰਮਾ ਸਮਾਂ ਨਹੀਂ, 21 'ਚ ਹੀ ਤੁਸੀਂ 1.75 ਮੀਲ ਵਾਲੇ ਮੁੱਖ ਮੰਤਰੀ ਬਣੇ ਸੀਗੇ। ਉਦੋਂ ਦੇ ਤੁਹਾਡੇ ਬਿਆਨ ਕੱਢ ਕੇ ਤੁਹਾਨੂੰ ਸੁਣਾਈਏ ਕੀ ਕਹਿੰਦੇ ਤੁਸੀਂ ਕੈਪਟਨ ਬਾਰੇ, ਉਦੋਂ ਦੀ ਇਹ ਨਿਊਜ਼ ਪੇਪਰ ਤੁਹਾਡੇ ਅੱਗੇ ਰੱਖੀਏ। ਇਸ ਕਰਕੇ ਤੁਸੀਂ ਵੀ ਆਪਣੀ ਜ਼ੁਬਾਨ ਦੇ ਕੱਚੇ ਜੇ ਤੇ ਕੈਪਟਨ ਵੀ ਆਪਣੀ ਜ਼ੁਬਾਨ ਦਾ ਕੱਚਾ, ਉਹਨੇ ਕਦੀ ਪੰਜਾਬ ਦੇ ਨਾਲ ਜਿਹੜੀ ਜ਼ੁਬਾਨ ਕੀਤੀ ਅੱਜ ਤੱਕ ਪੂਰੀ ਨਹੀਂ ਕੀਤੀ। ਮੈਂ ਇਹ ਮੀਡੀਆ ਦੇ ਰਾਹੀਂ ਸੁੱਖੀ ਰੰਧਾਵੇ ਨੂੰ ਵੀ ਕਹਿਣਾ ਚਾਹੁੰਦਾ ਸੀਗਾ, ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਜਿਹੜੇ ਕਾਂਗਰਸੀ ਆ, ਇਹ ਪੰਜਾਬ ਨੂੰ ਫਿਰ ਤੋਂ ਲੁੱਟਣਾ ਚਾਹੁੰਦੇ ਆ। ਇਹ ਲੱਭਦੇ ਆ ਕਿ ਪਤਾ ਨਹੀਂ ਕੋਈ ਘੋੜਾ ਚੰਗਾ ਮਿਲ ਜੇ, ਉੱਤੇ ਚੜ੍ਹ ਕੇ ਫਿਰ ਚੰਡੀਗੜ੍ਹ ਨੂੰ ਚੱਲ ਜਾਈਏ। ਪਰ ਪੰਜਾਬੀ ਕਾਂਗਰਸ ਨੂੰ ਜਾਣਦੇ ਆ। ਪੰਜਾਬੀਆਂ ਨੇ ਜਿਹੜਾ 22 ਦੇ ਵਿੱਚ ਕਾਂਗਰਸ ਨੂੰ ਜੋ ਫਤਵਾ ਦਿੱਤਾ, ਉਹ ਤੋਂ ਵੀ ਭੈੜਾ ਫਤਵਾ ਦੇਣਗੇ। ਉਦੋਂ ਤੇ 17 ਕੇ 16 ਆ ਗਈਆਂ, ਐਤਕਾਂ ਉਹ ਵੀ ਨਹੀਂ ਆਉਂਦੀਆਂ, ਕਿਉਂਕਿ ਇਹਨਾਂ ਦੀ ਜਿਹੜੀ ਲੜਾਈ 500 ਕਰੋੜ, 350 ਕਰੋੜ, ਪਤਾ ਨਹੀਂ ਕਿੰਨੇ ਕਿੰਨੇ ਪੈਸੇ ਕਿੱਥੋਂ ਇਕੱਠੇ ਕਰਦੇ ਆ, ਕੀ ਕਰਦੇ ਆ, ਇਹ ਕੀ ਪਰਦੇ ਦੇ ਪਿੱਛੇ ਕੀ ਕੀ ਇਹਨਾਂ ਦੀਆਂ ਸਟੋਰੀਆਂ, ਕੌਣ ਇਹਨਾਂ ਚੋਂ ਹੀਰੋ ਆ, ਕੌਣ ਇਹਨਾਂ ਚੋਂ ਵਿਲਨ ਆ, ਕਿਸੇ ਦਾ ਕੋਈ ਪਤਾ ਨਹੀਂ ਲੱਗਦਾ। ਸੋ ਸੁੱਖੀ ਦਾ ਬਿਆਨ ਜਿਹੜਾ, ਮੈਂ ਸਮਝਦਾ ਕਿ ਜਿਹੜੇ ਉਹਨੇ 21 ਚ ਬਿਆਨ ਦਿੱਤੇ ਸੀ ਆਪ ਚੀਫ ਮਿਨਿਸਟਰ ਬਣਨ ਲਈ, ਐਨ ਉਲਟ ਉਹਦੇ ਬਿਆਨ ਹੈ। ਔਰ ਸੁੱਖੀ ਰੰਧਾਵਾ ਆਪ ਖੁਦ ਕੇਂਦਰ ਦੇ ਨਾਲ, ਬੀਜੇਪੀ ਦੇ ਨਾਲ ਕਿਤੇ ਨਾ ਕਿਤੇ ਲਿੰਕ ਦੇ ਵਿੱਚ ਹੈ ਔਰ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ।